ਜ਼ਿਲ੍ਹਾ ਅਤੇ ਸੈਸ਼ਨ ਜੱਜ ਚੇਅਰਮੈਨ ਨੇ ਅੱਜ ਗੁਰਦਾਸਪੁਰ ਜੇਲ੍ਹ ਕੇਂਦਰ ਦਾ ਦੌਰਾ ਕੀਤਾ। ਇਸ ਮੌਕੇ ਜ਼ਿਲ੍ਹੇ ਦੇ ਸੈਸ਼ਨ ਜੱਜ ਵੱਲੋਂ ਜੇਲ੍ਹ ਵਿੱਚ ਹਰ ਇੱਕ ਬੈਰਕ ਦਾ ਨਿਰੀਖਣ ਕੀਤਾ ਗਿਆ। ਕੈਦੀਆਂ ਅਤੇ ਹਵਾਲਾਤੀਆਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਜੇਲ੍ਹ ਦੇ ਲੰਗਰ ਹਾਲ ਅਤੇ ਹਸਪਤਾਲ ਦਾ ਵੀ ਦੌਰਾ ਕੀਤਾ ਗਿਆ।
ਅੱਜ ਜ਼ਿਲ੍ਹਾ ਤੇ ਸੈਸ਼ਨ ਜੱਜ ਸ਼੍ਰੀ ਦਿਲਬਾਗ ਸਿੰਘ ਜੌਹਲ, ਉਹਨਾਂ ਨੇ ਕੇਂਦਰੀ ਜੇਲ੍ਹ ਨੂੰ ਵਿਜ਼ਿਟ ਕੀਤਾ। ਮੰਥਲੀ ਵਿਜ਼ਿਟ ਹੁੰਦੀ ਹੈ ਸਾਡੀ। ਇਸ ਮੰਥਲੀ ਵਿਜ਼ਿਟ ਦੇ ਵਿੱਚ ਅਸੀਂ ਇਹਨਾਂ ਦੇ ਗ੍ਰੀਵੈਂਸਸ ਸੁਣਦੇ ਹਾਂ ਤੇ ਜੋ ਵੀ ਗ੍ਰੀਵੈਂਸਸ ਇਹਨਾਂ ਦੇ, ਜੋ ਸ਼ਿਕਾਇਤਾਂ ਹੁੰਦੀਆਂ ਨੇ, ਉਹ ਸੁਣੀਆਂ ਜਾਂਦੀਆਂ ਨੇ, ਉਹਨਾਂ ਨੂੰ ਐਡਰੈਸ ਕੀਤਾ ਜਾਂਦਾ ਵਾ। ਅੱਜ ਅਸੀਂ ਇੱਥੇ ਆਏ ਤੇ ਧਿਆਨ ਵਿੱਚ ਲਿਆਂਦਾ ਉਹਨਾਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਉਹਨਾਂ ਦੀਆਂ ਸ਼ਿਕਾਇਤਾਂ ਸੀਗੀਆਂ। ਮੇਨਲੀ ਸ਼ਿਕਾਇਤਾਂ ਸੀਗੀਆਂ ਉਹਨਾਂ ਦੀ ਸੁਣਵਾਈ ਦੀਆਂ। ਸੁਣਵਾਈ ਦੇ ਵਿੱਚ ਉਹਨਾਂ ਨੂੰ ਸਟੇਟਸ ਨਹੀਂ ਪਤਾ ਹੁੰਦਾ, ਮਿਸਕਮਿਊਨੀਕੇਸ਼ਨ ਜਿਹੜੀ ਰਹਿ ਜਾਂਦੀ ਆ ਉਹਨਾਂ ਦੇ ਕਾਉਂਸਲ ਦੇ ਨਾਲ ਤੇ ਉਹਨਾਂ ਨੂੰ ਨਹੀਂ ਪਤਾ ਲੱਗ ਸਕਦਾ। ਕਈ ਵਾਰ ਇਗਨੋਰੈਂਸ ਦੇ ਕਾਰਨ ਇਹਦੀ ਰਹਿ ਜਾਂਦੀ ਆ, ਉਹ ਇਹਨਾਂ ਨੂੰ ਦੱਸਿਆ ਜਾਵੇਗਾ। ਨੋਟ ਕਰ ਲੈਣੇ, ਇਹਨਾਂ ਦੇ ਕੇਸ ਦੇ ਸਟੇਟਸ ਇਹਨਾਂ ਨੂੰ ਦੱਸੇ ਜਾਣਗੇ। ਅਸੀਂ ਮੰਥਲੀ ਵਿਜ਼ਿਟ ਕਰਦੇ ਹਾਂ ਤੇ ਮੰਥਲੀ ਵਿਜ਼ਿਟ ਦੇ ਵਿੱਚ ਨੈਕਸਟ ਮੰਥ ਅਸੀਂ ਫੇਰ ਕਰਕੇ ਇਹਨਾਂ ਦੀ ਜੋ ਸਾਡਾ ਇਹਨਾਂ ਦਾ ਗ੍ਰੀਵੈਂਸਸ ਇਹਨਾਂ ਨੇ ਨੋਟ ਕਰਾਏ ਨੇ, ਇਹਨਾਂ ਨੂੰ ਐਡਰੈਸ ਕਰਕੇ ਅਸੀਂ ਇਹਨਾਂ ਨੂੰ ਇਨਫੋਰਮ ਕਰਾਂਗੇ।
ਜ਼ਿਲ੍ਹਾ ਅਤੇ ਸੈਸ਼ਨ ਜੱਜ ਚੇਅਰਮੈਨ ਨੇ ਅੱਜ ਗੁਰਦਾਸਪੁਰ ਜੇਲ੍ਹ ਕੇਂਦਰ ਦਾ ਦੌਰਾ ਕੀਤਾ। ਇਸ ਮੌਕੇ ਜ਼ਿਲ੍ਹੇ ਦੇ ਸੈਸ਼ਨ ਜੱਜ ਵੱਲੋਂ ਜੇਲ੍ਹ ਵਿੱਚ ਹਰ ਇੱਕ ਬੈਰਕ ਦਾ ਨਿਰੀਖਣ ਕੀਤਾ ਗਿਆ। ਕੈਦੀਆਂ ਅਤੇ ਹਵਾਲਾਤੀਆਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਜੇਲ੍ਹ ਦੇ ਲੰਗਰ ਹਾਲ ਅਤੇ ਹਸਪਤਾਲ ਦਾ ਵੀ ਦੌਰਾ ਕੀਤਾ ਗਿਆ।
ਅੱਜ ਜ਼ਿਲ੍ਹਾ ਤੇ ਸੈਸ਼ਨ ਜੱਜ ਸ਼੍ਰੀ ਦਿਲਬਾਗ ਸਿੰਘ ਜੌਹਲ, ਉਹਨਾਂ ਨੇ ਕੇਂਦਰੀ ਜੇਲ੍ਹ ਨੂੰ ਵਿਜ਼ਿਟ ਕੀਤਾ। ਮੰਥਲੀ ਵਿਜ਼ਿਟ ਹੁੰਦੀ ਹੈ ਸਾਡੀ। ਇਸ ਮੰਥਲੀ ਵਿਜ਼ਿਟ ਦੇ ਵਿੱਚ ਅਸੀਂ ਇਹਨਾਂ ਦੇ ਗ੍ਰੀਵੈਂਸਸ ਸੁਣਦੇ ਹਾਂ ਤੇ ਜੋ ਵੀ ਗ੍ਰੀਵੈਂਸਸ ਇਹਨਾਂ ਦੇ, ਜੋ ਸ਼ਿਕਾਇਤਾਂ ਹੁੰਦੀਆਂ ਨੇ, ਉਹ ਸੁਣੀਆਂ ਜਾਂਦੀਆਂ ਨੇ, ਉਹਨਾਂ ਨੂੰ ਐਡਰੈਸ ਕੀਤਾ ਜਾਂਦਾ ਵਾ। ਅੱਜ ਅਸੀਂ ਇੱਥੇ ਆਏ ਤੇ ਧਿਆਨ ਵਿੱਚ ਲਿਆਂਦਾ ਉਹਨਾਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਉਹਨਾਂ ਦੀਆਂ ਸ਼ਿਕਾਇਤਾਂ ਸੀਗੀਆਂ। ਮੇਨਲੀ ਸ਼ਿਕਾਇਤਾਂ ਸੀਗੀਆਂ ਉਹਨਾਂ ਦੀ ਸੁਣਵਾਈ ਦੀਆਂ। ਸੁਣਵਾਈ ਦੇ ਵਿੱਚ ਉਹਨਾਂ ਨੂੰ ਸਟੇਟਸ ਨਹੀਂ ਪਤਾ ਹੁੰਦਾ, ਮਿਸਕਮਿਊਨੀਕੇਸ਼ਨ ਜਿਹੜੀ ਰਹਿ ਜਾਂਦੀ ਆ ਉਹਨਾਂ ਦੇ ਕਾਉਂਸਲ ਦੇ ਨਾਲ ਤੇ ਉਹਨਾਂ ਨੂੰ ਨਹੀਂ ਪਤਾ ਲੱਗ ਸਕਦਾ। ਕਈ ਵਾਰ ਇਗਨੋਰੈਂਸ ਦੇ ਕਾਰਨ ਇਹਦੀ ਰਹਿ ਜਾਂਦੀ ਆ, ਉਹ ਇਹਨਾਂ ਨੂੰ ਦੱਸਿਆ ਜਾਵੇਗਾ। ਨੋਟ ਕਰ ਲੈਣੇ, ਇਹਨਾਂ ਦੇ ਕੇਸ ਦੇ ਸਟੇਟਸ ਇਹਨਾਂ ਨੂੰ ਦੱਸੇ ਜਾਣਗੇ। ਅਸੀਂ ਮੰਥਲੀ ਵਿਜ਼ਿਟ ਕਰਦੇ ਹਾਂ ਤੇ ਮੰਥਲੀ ਵਿਜ਼ਿਟ ਦੇ ਵਿੱਚ ਨੈਕਸਟ ਮੰਥ ਅਸੀਂ ਫੇਰ ਕਰਕੇ ਇਹਨਾਂ ਦੀ ਜੋ ਸਾਡਾ ਇਹਨਾਂ ਦਾ ਗ੍ਰੀਵੈਂਸਸ ਇਹਨਾਂ ਨੇ ਨੋਟ ਕਰਾਏ ਨੇ, ਇਹਨਾਂ ਨੂੰ ਐਡਰੈਸ ਕਰਕੇ ਅਸੀਂ ਇਹਨਾਂ ਨੂੰ
ਜ਼ਿਲ੍ਹਾ ਅਤੇ ਸੈਸ਼ਨ ਜੱਜ ਚੇਅਰਮੈਨ ਨੇ ਅੱਜ ਗੁਰਦਾਸਪੁਰ ਜੇਲ੍ਹ ਕੇਂਦਰ ਦਾ ਦੌਰਾ ਕੀਤਾ। ਇਸ ਮੌਕੇ ਜ਼ਿਲ੍ਹੇ ਦੇ ਸੈਸ਼ਨ ਜੱਜ ਵੱਲੋਂ ਜੇਲ੍ਹ ਵਿੱਚ ਹਰ ਇੱਕ ਬੈਰਕ ਦਾ ਨਿਰੀਖਣ ਕੀਤਾ ਗਿਆ। ਕੈਦੀਆਂ ਅਤੇ ਹਵਾਲਾਤੀਆਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਵੱਲੋਂ ਜੇਲ੍ਹ ਦੇ ਲੰਗਰ ਹਾਲ ਅਤੇ ਹਸਪਤਾਲ ਦਾ ਵੀ ਦੌਰਾ ਕੀਤਾ ਗਿਆ।
ਅੱਜ ਜ਼ਿਲ੍ਹਾ ਤੇ ਸੈਸ਼ਨ ਜੱਜ ਸ਼੍ਰੀ ਦਿਲਬਾਗ ਸਿੰਘ ਜੌਹਲ, ਉਹਨਾਂ ਨੇ ਕੇਂਦਰੀ ਜੇਲ੍ਹ ਨੂੰ ਵਿਜ਼ਿਟ ਕੀਤਾ। ਮੰਥਲੀ ਵਿਜ਼ਿਟ ਹੁੰਦੀ ਹੈ ਸਾਡੀ। ਇਸ ਮੰਥਲੀ ਵਿਜ਼ਿਟ ਦੇ ਵਿੱਚ ਅਸੀਂ ਇਹਨਾਂ ਦੇ ਗ੍ਰੀਵੈਂਸਸ ਸੁਣਦੇ ਹਾਂ ਤੇ ਜੋ ਵੀ ਗ੍ਰੀਵੈਂਸਸ ਇਹਨਾਂ ਦੇ, ਜੋ ਸ਼ਿਕਾਇਤਾਂ ਹੁੰਦੀਆਂ ਨੇ, ਉਹ ਸੁਣੀਆਂ ਜਾਂਦੀਆਂ ਨੇ, ਉਹਨਾਂ ਨੂੰ ਐਡਰੈਸ ਕੀਤਾ ਜਾਂਦਾ ਵਾ। ਅੱਜ ਅਸੀਂ ਇੱਥੇ ਆਏ ਤੇ ਧਿਆਨ ਵਿੱਚ ਲਿਆਂਦਾ ਉਹਨਾਂ ਨੇ, ਵੱਖ-ਵੱਖ ਤਰ੍ਹਾਂ ਦੀਆਂ ਉਹਨਾਂ ਦੀਆਂ ਸ਼ਿਕਾਇਤਾਂ ਸੀਗੀਆਂ। ਮੇਨਲੀ ਸ਼ਿਕਾਇਤਾਂ ਸੀਗੀਆਂ ਉਹਨਾਂ ਦੀ ਸੁਣਵਾਈ ਦੀਆਂ। ਸੁਣਵਾਈ ਦੇ ਵਿੱਚ ਉਹਨਾਂ ਨੂੰ ਸਟੇਟਸ ਨਹੀਂ ਪਤਾ ਹੁੰਦਾ, ਮਿਸਕਮਿਊਨੀਕੇਸ਼ਨ ਜਿਹੜੀ ਰਹਿ ਜਾਂਦੀ ਆ ਉਹਨਾਂ ਦੇ ਕਾਉਂਸਲ ਦੇ ਨਾਲ ਤੇ ਉਹਨਾਂ ਨੂੰ ਨਹੀਂ ਪਤਾ ਲੱਗ ਸਕਦਾ। ਕਈ ਵਾਰ ਇਗਨੋਰੈਂਸ ਦੇ ਕਾਰਨ ਇਹਦੀ ਰਹਿ ਜਾਂਦੀ ਆ, ਉਹ ਇਹਨਾਂ ਨੂੰ ਦੱਸਿਆ ਜਾਵੇਗਾ। ਨੋਟ ਕਰ ਲੈਣੇ, ਇਹਨਾਂ ਦੇ ਕੇਸ ਦੇ ਸਟੇਟਸ ਇਹਨਾਂ ਨੂੰ ਦੱਸੇ ਜਾਣਗੇ। ਅਸੀਂ ਮੰਥਲੀ ਵਿਜ਼ਿਟ ਕਰਦੇ ਹਾਂ ਤੇ ਮੰਥਲੀ ਵਿਜ਼ਿਟ ਦੇ ਵਿੱਚ ਨੈਕਸਟ ਮੰਥ ਅਸੀਂ ਫੇਰ ਕਰਕੇ ਇਹਨਾਂ ਦੀ ਜੋ ਸਾਡਾ ਇਹਨਾਂ ਦਾ ਗ੍ਰੀਵੈਂਸਸ ਇਹਨਾਂ ਨੇ ਨੋਟ ਕਰਾਏ ਨੇ, ਇਹਨਾਂ ਨੂੰ ਐਡਰੈਸ ਕਰਕੇ ਅਸੀਂ ਇਹਨਾਂ ਨੂੰ ਇਨਫੋਰਮ ਕਰਾਂਗੇ।